ਤੇਰਾਂ ਤਰੀਕ ਦੀ ਕਾਲ ਸੀ। ਸਰਕਾਰ ਨੇ ਬਹੁਤ ਸਖਤ ਪ੍ਰਬੰਧ ਕੀਤੇ ਹੋਏ ਹਨ। ਡਰੋਨਾਂ ਨਾਲ ਵੀ ਉੱਪਰ ਤੋਂ ਬੰਬ ਗੇਰੇ ਜਾ ਰਹੇ ਨੇ, ਆਂਸੂ ਗੈਸ ਦੇ ਗੋਲੇ। ਬਹੁਤ ਬੁਰੀ ਤਰ੍ਹਾਂ ਜ਼ਬਰਦਸਤ ਤਰੀਕੇ ਨਾਲ ਇਹਨਾਂ ਨੇ ਬੈਰੀਕੇਡ ਕੀਤੇ ਹੋਏ ਹੈਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੈਗੇ ਉੱਪਰ ਡਰੋਨ ਵੀ ਹਰ ਟਾਈਮ ਤਿਆਰ ਰਹਿੰਦਾ ਹੈ। ਜਦੋਂ ਵੀ ਕੋਈ ਲਾਗ ਲੱਗਣ ਨੂੰ ਜਾਂਦਾ ਹੈ, ਨਾਲ ਦੀ ਨਾਲ ਉਹ ਆਂਸੂ ਗੈਸ ਦਾ ਗੋਲਾ ਸਿੱਟ ਦਿੰਦਾ ਹੈ। ਤੇ ਉਸ ਤੋਂ ਬਾਅਦ ਬੈਰੀਕੇਡਿੰਗ ਦੀ ਵੀ ਉਹਨਾਂ ਨੇ ਚਾਰ ਪਰਤਾਂ ਕੀਤੀਆਂ ਹੋਈਆਂ ਹਨ, ਜਿਹਦੇ ਵਿੱਚੋਂ ਇੱਕ ਪਰਤ ਦੇ ਵਿੱਚੋਂ ਕੁਛ ਕੁ ਬੈਰੀਕੇਡ ਤਾਂ ਕਿਸਾਨਾਂ ਨੇ ਤੋੜ ਦਿੱਤੇ ਹਨ, ਜਿਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਸਿੱਧੀਆਂ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਹਨ। ਕਿਸ ਤਰ੍ਹਾਂ ਡਰੋਨ ਦੇਖੋ, ਉਹ ਦੇਖੋ ਕਿੰਨੀ ਜ਼ਬਰਦਸਤ ਤਰੀਕੇ ਨਾਲ ਡਰੋਨ ਉੱਪਰ ਤੋਂ ਬੰਬ ਗੇਰਦੇ ਹੋਏ, ਕਿੰਨੇ ਜ਼ਬਰਦਸਤ ਤਰੀਕੇ ਨਾਲ ਉੱਪਰੋਂ ਬੰਬ ਗੇਰ ਰਿਹਾ। ਕਿਸਾਨਾਂ ਦੇ ਉੱਤੇ ਸਿੱਧਾ ਅਤਿਆਚਾਰ ਹੋ ਰਿਹਾ, ਜਿਵੇਂ ਪਾਕਿਸਤਾਨ, ਇੱਕ ਪਾਕਿਸਤਾਨ ਬਣਾਇਆ ਹੋਇਆ ਹੈ ਇਹਨਾਂ ਨੇ ਪੰਜਾਬ। ਬਹੁਤ ਬੁਰੇ ਹਾਲਾਤ ਹੈ। ਇਹ ਪ- ਆਪਣੇ ਦੇਸ਼ ਦੀ ਜਨਤਾ ਨੂੰ ਆਪਣਾ ਸਮਝ ਹੀ ਨਹੀਂ ਰਹੇ, ਇਹ ਤਾਂ ਬੇਗਾਨਾ ਸਮਝ ਰਹੇ ਹੈ। ਐਦਾਂ ਦਾ ਕੋਈ ਬੇਗਾਨੇ ਤੇ ਵਾਰ ਨਹੀਂ ਕਰਦਾ ਜਿਸ ਤਰ੍ਹਾਂ ਇਹ ਵਾ-
ਮੇਰਾ ਨਾਮ ਜੀ ਰੁਸਤਮ ਅਲੀ ਹੈ ਜੀ। ਇੱਥੇ ਕਿੰਨੇ ਹੀ ਸਾਡੇ ਭਰਾ ਨੇ ਫੱਟੜ ਹੋ ਚੁੱਕੇ ਨੇ। ਦੱਸਣਾ ਇਹ ਚਾਹੁੰਦੇ ਆ ਵੀ ਯਾਰ ਪੈਸਾ ਜਨਤਾ ਦਾ ਪੈਸਾ ਹੈ, ਜਨਤਾ ਦੇ ਟੈਕਸ ਦਾ ਹੀ ਪੈਸਾ ਜਨਤਾ ਦੇ ਉੱਪਰ ਉਹਨਾਂ ਦੀ ਕਟਾਈ ਕਰਨ ਵਾਸਤੇ ਲਾਇਆ ਜਾ ਰਿਹਾ ਹੈ। ਇਹ ਬਾਰਡਰ ਇਹਨਾਂ ਨੇ ਇਦਾਂ ਬਣਾਤਾ ਜਿਵੇਂ ਇਹ ਪਾਕਿਸਤਾਨ ਦਾ ਹੁੰਦਾ। ਜਿਹੜਾ ਕੰਮ ਇਹਨਾਂ ਨੂੰ ਚਾਈਨਾ ਦੇ ਨਾਲ ਕਰਨਾ ਚਾਹੀਦਾ ਹੈ, ਚਾਈਨਾ ਨੇ ਸਾਡੀ ਹਿੰਦੁਸਤਾਨ ਦੀ ਜ਼ਮੀਨ ਖੋਹ ਲਈ, ਠੀਕ ਆ, ਉੱਥੇ ਇਹਨਾਂ ਤੋਂ ਬੋਲ ਨਹੀਂ ਹੁੰਦਾ, ਆਪਣੀ ਜਨਤਾ ਨੂੰ ਇਹ ਕੁਚਲਣਾ ਚਾਹੁੰਦੀ ਆ। ਇਹ ਸਰਕਾਰ ਆਮ ਜਨਤਾ ਦੀ ਨਹੀਂ ਹੈਗੀ। ਇਹਦੀ ਰੀ- ਇਹਦੀ ਨੀਤੀ ਕੀ ਆ ਵੀ ਆਮ ਜਨਤਾ, ਜਿਵੇਂ ਆਪਾਂ ਕਹਿੰਦੇ ਆ ਵੀ ਗਰੀਬੀ ਹਟਾਓ, ਇਹ ਕਿਆ ਕਹਿੰਦੀ ਆ ਵੀ ਇਹ ਗਰੀਬਾਂ ਨੂੰ ਇਹ ਹਟਾ ਦਿਓ, ਵੀ ਜਿਹੜੇ ਲੋਕ ਆਵਾਜ਼ ਚੱਕਦੇ ਆ, ਸੰਘਰਸ਼ੀ ਲੋਕ ਆ, ਠੀਕ ਆ, ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਆ। ਤਾਂ ਮੈਂ ਉਹ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਤੁਹਾਡੇ ਮੀਡੀਅਮ ਦੇ ਰਾਹੀਂ ਵੀ ਇਹ ਜਿਹੜੀ ਕਿਸਾਨ ਆ, ਇਹ ਇਕੱਲੀ ਆਪਣੀ ਲੜਾਈ ਨਹੀਂ ਲੜ ਰਿਹਾ, ਇਹ ਸਾਰਿਆਂ ਦੀ ਲੜਾਈ ਲੜ ਰਿਹਾ, ਕਿਉਂਕਿ ਰੋਟੀ ਆ ਹਰ ਬੰਦੇ ਨੇ ਖਾਣੀ ਆ, ਚਾਹੇ ਅਮੀਰ ਆ, ਚਾਹੇ ਗਰੀਬ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ। ਸਾਡੀ ਲੜਾਈ ਇਹ ਆ ਵੀ ਅਸੀਂ ਜਿਹੜਾ ਆਟਾ ਤੁਹਾਨੂੰ ਤੀਹ ਪੱਚੀ ਰੁਪਏ ਕਿਲੋ ਮਿਲਦਾ ਹੈ, ਤੁਹਾਡੇ ਘਰਾਂ ਦੇ ਵਿੱਚ ਉਹ ਆਹੀ ਰੇਟ ਜਾਵੇ। ਤੇ ਅੰਬਾ- ਅੰਬਾਨੀ, ਅਡਾਨੀਆਂ ਦੀ, ਮੋਦੀਆਂ ਦੀ ਇਹ ਲੜਾਈ ਆ ਵੀ ਇਹ ਤੁਹਾਨੂੰ ਆਟਾ ਪੈਕਟਾਂ 'ਚ ਬੰਦ ਕਰਕੇ ਇਹਨਾਂ ਨੇ ਹਜ਼ਾਰ ਰੁਪਏ ਦੇਣਾ ਹੈ। ਤਾਂ ਇਹ ਚੀਜ਼ਾਂ ਨੂੰ ਸਮਝੋ, ਠੀਕ ਆ, ਅੱਜ ਨਹੀਂ ਬੋਲੇ ਤਾਂ ਆਉਣ ਵਾਲੇ ਟਾਈਮ 'ਚ ਵੀ ਬੋਲਣਾ ਪੈਣਾ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ, ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ ਤੋਂ ਆਇਆ। ਬਿਲਕੁਲ ਨਜ਼ਦੀਕ ਪਹੁੰਚ ਗਏ ਤੀ, ਦੂਜਾ ਬੈਰੀਗੇਡ ਤੋੜ ਦਿੱਤਾ ਹੈ। ਸਾਨੂੰ ਜਿਹੜੀ ਘਾਟ ਰੜਕਦੀ ਹੈ ਜੀ, ਇੱਕ ਜਿਹੜੇ ਪਾਣੀ ਦੇ ਢੋਲ ਦਾ ਪ੍ਰੈਸ਼ਰ ਲੈ ਕੇ ਆਵਾਂਗੇ ਹੁਣ, ਕਿਉਂਕਿ ਧੂਏ ਦੇ ਉੱਤੇ ਪਾਣੀ ਦਾ ਪ੍ਰੈਸ਼ਰ ਮਾਰਾਂਗੇ ਤਾਂ ਕਰਕੇ ਜਿਹੜੀਆਂ ਅੱਖਾਂ ਨੇ ਉਹ ਘੱਟ ਜਲਣ। ਵੱਡੀ ਤਿਆਰੀ ਦੇ ਵਿੱਚ ਆਏ ਆ ਪੰਜਾਬ ਵੱਲੋਂ ਤੇ ਹਰਿਆਣੇ ਦੇ ਨੌਜਵਾਨ, ਪੰਜਾਬ ਦੇ ਨੌਜਵਾਨ, ਹਰਿਆਣੇ ਦੇ ਕਿਸਾਨ, ਪੰਜਾਬ ਦੇ ਕਿਸਾਨ ਐਮਐਸਪੀ ਲਈ ਆਏ ਆ, ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣ ਲਈ ਆਏ ਆ, ਕਰਜ਼ੇ ਮੁਕਤੀ ਲਈ ਆਏ ਆ। ਬੈਰੀਕੇਡ ਬਿਲਕੁਲ ਟੁੱਟਣਗੇ, ਤੋੜਾਂਗੇ। ਜਿਹੜੀ ਪਾਣੀ ਦੀ ਰਣਨੀਤੀ ਹੈ ਹੁਣ ਉਹ ਨਾਲ ਲੈ ਕੇ ਚੱਲਾਂਗੇ, ਢੋਲ ਪਾਣੀ ਦੇ ਪ੍ਰੈਸ਼ਰ ਜੀ।
ਪ੍ਰੈਸ਼ਰ।
ਹਾਂ, ਜਿਵੇਂ ਖੇਤਾਂ 'ਚ ਸਪਰੇਅ ਕਰਦੇ ਨਾ ਜੀ ਸਰ, ਉਹ ਪਾਣੀ ਦਾ ਪ੍ਰੈਸ਼ਰ ਜਦੋਂ ਉੱਤੇ ਵੱਜੂਗਾ ਤਾਂ ਜਿਹੜਾ ਗੋਲੇ ਦਾ ਜਿਹੜੀ ਜਲਣ ਹੈ, ਉਹ ਧੂਏ ਦੀ ਜਲਣ ਹੈ, ਜੇ ਅੱਖਾਂ ਨਹੀਂ ਜਲਣਗੀਆਂ। ਬਿਲਕੁਲ ਤੋੜ ਦਾਂਗੇ ਬੈਰੀਕੇਡ।
ਤੇ ਹੁਣ ਬੈਰੀਕੇਡ ਟੁੱਟੇ?
ਇੱਕ ਟੁੱਟਿਆ ਜੀ।
ਇੱਕ ਬੈਰੀਕੇਡ।
ਹਾਂ, ਉੱਥੇ ਇੱਕ ਪੱਤਰਕਾਰ ਵੀਰ ਦੇ ਵੀ ਗੋਲਾ ਵੱਜਿਆ ਹੈ। ਇਹ ਸਭ ਤੋਂ ਵੱਡਾ ਲੋਕਤੰਤਰ ਦਾ ਘਾਣ ਹੈ ਸਰ ਜੀ। ਇਹਨਾਂ ਦੇ ਵਿੱਚ ਜਨਰਲ ਡਾਇਰ ਦੀ, ਜ਼ਕਰੀਆ ਖਾਨ ਦੀ ਰੂਹ ਆ ਚੁੱਕੀ ਹੈ। ਇਹ ਬਿਲਕੁਲ ਕੋਰੀਆ ਦੇ ਤਾਨੇ ਸ਼ਾਹ ਬਣ ਚੁੱਕੇ ਨੇ। ਜਿਵੇਂ ਕੋਰੀਆ ਦੇ ਵਿੱਚ ਤਾਨੇ ਸ਼ਾਹ ਹੈ, ਉਹ ਜਿਵੇਂ ਲੋਕਾਂ ਨੂੰ ਕਹਿੰਦਾ ਬਾਲ ਰੱਖੋ, ਉਵੇਂ ਬਾਲ ਰੱਖਦੇ ਆ, ਜਿਵੇਂ ਲੋਕਾਂ ਨੂੰ ਕਹਿੰਦਾ ਹੱਸੋ, ਉਵੇਂ ਹੱਸਦੇ ਆ। ਇਹ ਮੋਦੀ ਤੇ ਖੱਟਰ, ਇਹ ਉਹ ਸਾਡੇ ਪੰਜਾਬ ਵਾਲਾ ਭਗਵੰਤਾ ਬੁੱਚੜ ਮਿਲ ਕੇ ਅੱਜ ਸਾਨੂੰ ਅਥਰੂ ਗੈਸ ਤੇ ਗੋਲਿਆਂ ਨਾਲ ਦਬਾਉਣਾ ਚਾਹੁੰਦੇ ਨੇ, ਪਰ ਪੰਜਾਬ ਦਬਣ ਵਾਲਾ ਨਹੀਂ। ਪੰਜਾਬ ਤੇ ਹਰਿਆਣਾ ਚੀਕਾਂ ਮਰਾ ਦੇਣਗੇ, ਮੈਨੂੰ ਇੰਨਾ ਯਕੀਨ ਹੈ ਜੀ। ਹਰਿਆਣੇ ਤੇ ਪੰਜਾਬ ਦੇ ਅੱਜ ਨੌਜਵਾਨ, ਅੱਜ ਹਰਿਆਣਾ ਸਾਨੂੰ ਆਪਦੇ ਮੋਢਿਆਂ ਤੇ ਚੱਕ ਕੇ ਦਿੱਲੀ ਦੇ ਬਾਰਡਰ ਪਾਰ ਕਰਾਊਗਾ ਜੀ। ਬਸ ਢੋਲ ਪਾਣੀ ਦੇ ਆਉ- ਆਉਂਦੇ ਆ ਤੇ ਉਹ ਢੋਲਾਂ ਨਾਲ ਜਿਹੜਾ ਜਲਣਾ ਹੈ, ਇਹ ਅਥਰੂ ਗੈਸ ਦੀਆਂ ਜਿਹੜਾ ਜਲਣਾ, ਉਹ ਜਲਣ ਨਹੀਂ ਹੋਊਗਾ ਅੱਖਾਂ ਦੇ ਵਿੱਚ।
ਤੇ ਦਿੱਲੀ ਯਾਨੀ ਕਿ ਕੂਚ ਕਰ ਦੋਗੇ ਤੁਸੀਂ ਦਿੱਲੀ?
ਬਿਲਕੁਲ ਕਰਾਂਗੇ ਸਰ, ਜਾਂ ਲਾਸ਼ਾਂ ਜਾਣਗੀਆਂ ਜਾਂ ਦਿੱਲੀ 'ਚ ਕੂਚ ਕਰਾਂਗੇ। ਬਿਲਕੁਲ ਘਰਾਂ ਨੂੰ ਨਹੀਂ ਜਾਵਾਂਗੇ, ਸਿਰ ਤੇ ਕੱਫਣ ਬੰਨ ਕੇ ਆਏ ਆ। ਮੈਂ ਬਿਲਕੁਲ ਸਰ ਨਜ਼ਦੀਕੋਂ ਮੁੜ ਕੇ ਆਇਆ, ਕਿਉਂਕਿ ਉੱਥੇ ਮੈਨੂੰ ਪਾਣੀ ਦੀ ਘਾਟ ਰੜਕੀ। ਆਗੂ ਨੂੰ ਕਿਹਾ ਵੀ ਸਪਰੇਅ ਪੰਪ ਵਾਲੇ ਜਿਹੜੇ ਢੋਲ ਹੁੰਦੇ ਆ, ਉਹ ਢੋਲ ਲੈ ਕੇ ਆਓ ਜੀ, ਉਹਦੇ ਫਫਾਰੇ ਛੱਡਿਆ ਕਰਾਂਗੇ। ਜਦੋਂ ਗੋਲਾ ਡਿੱਗਿਆ ਕਰੂਗਾ, ਫਿਰ ਅੱਖਾਂ ਨਹੀਂ ਮੱਚਣਗੀਆਂ। ਹਾਂਜੀ, ਓਕੇ ਜੀ, ਬੈਰੀਕੇਡ ਬਿਲਕੁਲ ਟੁੱਟੂਗਾ ਜੀ।
ਧੰਨਵਾਦ ਜੀ।
ਹਾਂਜੀ।